ਸਿਮਰਨ ਜੀ ਅੱਜ ਬਹੁਤ ਜ਼ਿਆਦਾ ਖੁਸ਼ ਸੀ। ਸਾਲ ਭਰ ਬਾਅਦ ਉਹਨਾਂ ਦੇ ਪੁੱਤ ਅਤੇ ਨੂੰਹ ਉਹਨਾਂ ਨਾਲ ਮਿਲਣੇ ਦੇ ਲਈ ਪਿੰਡ ਆਏ ਸੀ। ਜਾਂ ਇਵੇਂ ਕਹੋ ਕਿ ਉਹਨਾਂ ਦੇ ਪਤੀ ਰਾਕੇਸ਼ ਜੀ ਦੀ ਮੌਤ ਦੇ ਬਾਅਦ ਅੱਜ ਪਹਿਲੀ ਵਾਰ ਉਹ ਦੋਵੇਂ ਪਿੰਡ ਆਏ ਸੀ। ਪਿਛਲੇ ਸਾਲ ਕਿਸੇ ਗੰਭੀਰ ਬਿਮਾਰੀ ਦੇ ਚਲਦੇ ਰਾਕੇਸ਼ ਜੀ ਦੁਨੀਆ ਨੂੰ ਛੱਡ ਕੇ ਚਲੇ ਗਏ ਅਤੇ ਸਿਮਰਨ ਜੀ ਹੁਣ ਇਕੱਲੀ ਰਹਿ ਗਈ ਸੀ। ਇਵੇਂ ਤਾਂ ਉਹਨਾਂ ਦੀ ਇੱਕ ਬੇਟੀ ਗੌਰੀ ਵੀ ਸੀ, ਜਿਸਦਾ ਵਿਆਹ ਉਹਨਾਂ ਨੇ ਬੜੇ ਧੂਮ-ਧਾਮ ਨਾਲ ਕੀਤਾ ਸੀ। ਪਰ ਗੌਰੀ ਦੀ ਵੀ ਆਪਣੀ ਗ੍ਰਹਿਸਤੀ ਸੀ, ਇਸ ਲਈ ਸਿਮਰਨ ਜੀ ਉਸ ਨੂੰ ਪਰੇਸ਼ਾਨ ਕਰਨਾ ਨਹੀਂ ਚਾਹੁੰਦੀ ਸੀ। ਫਿਰ ਵੀ ਉਹ ਮਹੀਨੇ ਵਿੱਚ ਇੱਕ ਵਾਰ ਤਾਂ ਸਮੇਂ ਕੱਢ ਕੇ ਆਪਣੀ ਮਾਂ ਦਾ ਹਾਲ-ਚਾਲ ਜਾਣਨੇ ਦੇ ਲਈ ਆ ਹੀ ਜਾਇਆ ਕਰਦੀ ਸੀ। ਪਰ ਉਸਦੀ ਗ੍ਰਹਿਸਤੀ ਵਿੱਚ ਕੋਈ ਸਮੱਸਿਆ ਨਾ ਆਏ, ਇਸ ਲਈ ਸਿਮਰਨ ਜੀ ਉਸ ਨੂੰ ਸਮਝਾਉਂਦੀ ਸੀ ਕਿ ਉਹ ਜ਼ਿਆਦਾ ਉਹਨਾਂ ਦੇ ਬਾਰੇ ਵਿੱਚ ਨਾ ਸੋਚੇ। ਪਰ ਉਹ ਕਹਿੰਦੀ, ਮਾਂ, ਮੈਂ ਮੰਨਦੀ ਹਾਂ ਕਿ ਵਿਆਹ ਦੇ ਬਾਅਦ ਕੁੜੀ ਦਾ ਸਸੁਰਾਲ ਉਸਦੀ ਪਹਿਲੀ ਜ਼ਿੰਮੇਦਾਰੀ ਹੈ। ਪਰ ਮਾਂ ਭਾਈ ਭਾਬੀ ਦੇ ਭਰੋਸੇ ਤਾਂ ਤੁਹਾਨੂੰ ਨਹੀਂ ਛੱਡ ਸਕਦੀ ਨਾ। ਉਹਨਾਂ ਨੂੰ ਜੇਕਰ ਇੰਨੀ ਹੀ ਤੁਹਾਡੀ ਚਿੰਤਾ ਹੁੰਦੀ ਤਾਂ ਪਾਪਾ ਦੀ ਮੌਤ ਦੇ ਬਾਅਦ ਤੁਹਾਨੂੰ ਇਵੇਂ ਇਕੱਲਾ ਛੱਡ ਕੇ ਨਹੀਂ ਚਲੇ ਜਾਂਦੇ। ਅਤੇ ਫਿਰ ਉਹ ਹੀ ਨਹੀਂ, ਸਾਰੇ ਰਿਸ਼ਤੇਦਾਰ ਕਹਿੰਦੇ ਸੀ, ਕਿੰਨਾ ਕਮੀਨਾ ਪੁੱਤ ਹੈ, ਇਕਲੌਤਾ ਪੁੱਤ ਹੈ, ਫਿਰ ਵੀ ਇੰਨੀ ਸ਼ਰਮ ਨਹੀਂ ਹੈ ਕਿ ਆਪਣੀ ਮਾਂ ਨੂੰ ਪਲਟ ਕੇ ਵੀ ਦੇਖ ਲੈਂਦਾ। ਪਰ ਸਿਮਰਨ ਜੀ ਨੇ ਜਿਵੇਂ ਹੀ ਨੂੰਹ ਪੁੱਤ ਦੀ ਸ਼ਕਲ ਦੇਖੀ ਤਾਂ ਉਹ ਸਾਰੀ ਗੱਲਾਂ ਭੁੱਲ ਗਈ। ਯਾਦ ਸੀ ਤਾਂ ਬਸ ਇੰਨਾ ਕਿ ਦੇਰ ਤੋਂ ਹੀ ਸਹੀ, ਮੇਰਾ ਪੁੱਤ ਮੈਨੂੰ ਲੈ ਜਾਣੇ ਦੇ ਲਈ ਆ ਤਾਂ ਗਿਆ। ਜਦ ਰਾਜਨ ਅਤੇ ਉਸਦੀ ਪਤਨੀ ਘਰ ਤੋਂ ਬਾਹਰ ਨਿਕਲੇ ਤਾਂ ਉਹਨਾਂ ਨੂੰ ਇਹ ਸਭ ਸੁਣਨੇ ਨੂੰ ਮਿਲਿਆ। ਰਾਜਨ ਆਪਣੇ ਦੋਸਤਾਂ ਨਾਲ ਮਿਲਿਆ ਤਾਂ ਉਹਨਾਂ ਨੇ ਕਿਹਾ, ਕਿੰਨਾ ਮਤਲਬੀ ਹੈ ਤੂੰ, ਤੇਰੀ ਮਾਂ ਦਾ ਤੇਰੇ ਇਲਾਵਾ ਹੈ ਹੀ ਕੌਣ ਅਤੇ ਤੂੰ ਉਹਨਾਂ ਨੂੰ ਇੱਥੇ ਪਿੰਡ ਵਿੱਚ ਛੱਡ ਖੁਦ ਮਜ਼ੇ ਨਾਲ ਸ਼ਹਿਰ ਵਿੱਚ ਰਹਿ ਰਿਹਾ ਹੈ। ਉਹ ਪਿੰਡ ਵਿੱਚ ਜਿੱਥੇ ਵੀ ਗਿਆ, ਉਸ ਨੂੰ ਇਹੀ ਤਾਅਨੇ ਸੁਣਨੇ ਪਏ। ਅਤੇ ਫਿਰ ਕਿਸੇ ਨੇ ਕੁਝ ਗਲਤ ਤਾਂ ਨਹੀਂ ਕਿਹਾ ਸੀ, ਸਭ ਸੱਚ ਹੀ ਕਹਿ ਰਹੇ ਸੀ। ਪਰ ਸੱਚਾਈ ਬੁਰੀ ਸੀ ਕਿ ਰਾਜਨ ਉਸ ਨੂੰ ਸਹਿਣ ਨਹੀਂ ਕਰ ਪਾ ਰਿਹਾ ਸੀ।
ਦਰਅਸਲ ਉਹ ਘਰ ਪਰ ਲੋਨ ਲੈਣਾ ਚਾਹੁੰਦਾ ਸੀ, ਜੋ ਕਿ ਮਾਂ ਦੇ ਨਾਮ ਸੀ। ਇਸ ਲਈ ਉਹ ਸਿਰਫ ਆਪਣੇ ਮਤਲਬ ਨਾਲ ਆਪਣੀ ਮਾਂ ਦੇ ਕੋਲ ਆਇਆ ਸੀ ਅਤੇ ਜਦ ਉਸਨੇ ਆਪਣੇ ਲਈ ਇਹ ਸੱਚ ਸੁਣਿਆ ਤਾਂ ਗੁੱਸੇ ਵਿੱਚ ਆ ਕੇ ਉਸਨੇ ਕੁਝ ਸੋਚਿਆ ਅਤੇ ਘਰ ਜਾ ਕੇ ਆਪਣੀ ਪਤਨੀ ਨੂੰ ਕਿਹਾ, "ਮੀਰਾ, ਅਸੀਂ ਲੋਕ ਅੱਜ ਸ਼ਾਮ ਨੂੰ ਹੀ ਸ਼ਹਿਰ ਦੇ ਲਈ ਨਿਕਲ ਜਾਵਾਂਗੇ, ਤੂੰ ਆਪਣਾ ਸਮਾਨ ਪੈਕ ਕਰ ਲੈਣਾ।" ਫਿਰ ਆਪਣੀ ਮਾਂ ਦੇ ਕਮਰੇ ਵਿੱਚ ਗਿਆ ਅਤੇ ਬੋਲਿਆ, "ਮਾਂ, ਤੁਸੀਂ ਵੀ ਮੇਰੇ ਨਾਲ ਸ਼ਹਿਰ ਚਲੋ, ਇੱਥੇ ਪਿੰਡ ਵਿੱਚ ਇਕੱਲੇ ਕਿਵੇਂ ਰਹਿ ਪਾਓਗੀ?" ਇਹ ਸੁਣਦੇ ਹੀ ਜਿਵੇਂ ਸਿਮਰਨ ਜੀ ਖੁਸ਼ੀ ਦੇ ਮਾਰੇ ਫੁੱਲੀ ਨਹੀਂ ਸਮਾ ਰਹੀ ਸੀ। ਉਹ ਖੁਸ਼ੀ-ਖੁਸ਼ੀ ਆਪਣੇ ਕੱਪੜੇ ਬੰਨ੍ਹਣ ਲੱਗੀ। ਨੂੰਹ ਵੀ ਕੱਪੜੇ ਪੈਕ ਕਰਨ ਵਿੱਚ ਆਪਣੀ ਸੱਸ ਦੀ ਮਦਦ ਕਰਨ ਲੱਗੀ। ਸ਼ਾਮ ਨੂੰ ਪੁੱਤ ਅਤੇ ਨੂੰਹ ਦੋਵੇਂ ਆਪਣੀ ਮਾਂ ਨੂੰ ਲੈ ਕੇ ਸ਼ਹਿਰ ਦੇ ਲਈ ਨਿਕਲ ਗਏ। ਜਾਂਦੇ ਵਕਤ ਸਿਮਰਨ ਜੀ ਆਪਣੇ ਗੁਆਂਢੀਆਂ ਤੋਂ ਵਿਦਾ ਲੈਂਦੀ ਹਨ। "ਦੇਖਿਆ ਭੈਣ, ਮੈਂ ਕਿਹਾ ਸੀ ਨਾ ਕਿ ਮੇਰਾ ਰਾਜਨ ਅਹਿਜਾ ਨਹੀਂ ਹੈ, ਉਹ ਮੈਨੂੰ ਲੈਣ ਜ਼ਰੂਰ ਆਵੇਗਾ ਅਤੇ ਦੇਖੋ ਅੱਜ ਮੈਂ ਆਪਣੇ ਪੁੱਤ ਅਤੇ ਨੂੰਹ ਦੇ ਨਾਲ ਜਾ ਰਹੀ ਹਾਂ। ਹੁਣ ਮੈਨੂੰ ਵੀ ਕੋਈ ਪਰੇਸ਼ਾਨੀ ਨਹੀਂ ਹੋਵੇਗੀ ਅਤੇ ਮੇਰੇ ਕਾਰਨ ਮੇਰੇ ਬੱਚੇ ਵੀ ਪਰੇਸ਼ਾਨ ਨਹੀਂ ਹੋਣਗੇ। ਜੋ ਇੰਨਾ ਪਰੇਸ਼ਾਨ ਹੁੰਦੀ ਸੀ, ਉਹ ਵੀ ਸਕੂਨ ਨਾਲ ਆਪਣੇ ਘਰ ਵਿੱਚ ਰਹਿ ਪਾਏਗੀ। ਚੰਗਾ ਭੈਣ, ਚੱਲਦੀ ਹਾਂ," ਕਹਿ ਕੇ ਸਿਮਰਨ ਜੀ ਆਪਣੇ ਪੁੱਤ ਨੂੰਹ ਦੇ ਨਾਲ ਸ਼ਹਿਰ ਦੇ ਲਈ ਨਿਕਲ ਪਈ। ਸਫ਼ਰ ਕਾਫੀ ਲੰਬਾ ਸੀ, ਇਸ ਲਈ ਰਾਜਨ ਨੇ ਰਸਤੇ ਵਿੱਚ ਇੱਕ ਢਾਬੇ ਪਰ ਗੱਡੀ ਰੋਕ ਦਿੱਤੀ ਅਤੇ ਬੋਲਿਆ, "ਮਾਂ, ਹੁਣ ਖਾਣਾ ਖਾ ਲਓ, ਤੁਸੀਂ ਘਰ ਪਰ ਵੀ ਕੁਝ ਨਹੀਂ ਖਾਇਆ ਅਤੇ ਫਿਰ ਸਾਨੂੰ ਘਰ ਤੋਂ ਨਿਕਲੇ ਹੋਏ ਕਾਫੀ ਸਮੇਂ ਹੋ ਗਿਆ ਹੈ, ਹੁਣ ਤਾਂ ਤੁਹਾਨੂੰ ਭੁੱਖ ਵੀ ਲੱਗੀ ਹੋਵੇਗੀ।" ਸਿਮਰਨ ਜੀ ਆਪਣੇ ਪ੍ਰਤੀ ਆਪਣੇ ਪੁੱਤ ਦਾ ਪਿਆਰ ਦੇਖ ਕੇ ਭਾਵੁਕ ਹੋ ਉੱਠੀ। ਸਿਮਰਨ ਜੀ ਬੋਲੀ, "ਨਹੀਂ ਬੇਟਾ, ਮੈਂ ਤੇਰੇ ਨਾਲ ਹੀ ਖਾਣਾ ਖਾ ਲੂੰਗੀ। ਮੇਰੇ ਬੱਚੇ ਭੁੱਖੇ ਬੈਠੇ ਰਹਿਣ ਅਤੇ ਮੈਂ ਖਾਣਾ ਖਾਵਾਂ। ਨਹੀਂ ਬੇਟਾ, ਤੁਸੀਂ ਲੋਕ ਵੀ ਚਲੋ ਮੇਰੇ ਨਾਲ, ਇਕੱਠੇ ਖਾਣਾ ਖਾਵਾਂਗੇ। ਨਹੀਂ ਤਾਂ ਮੈਨੂੰ ਵੀ ਭੁੱਖ ਨਹੀਂ ਹੈ, ਮੈਂ ਵੀ ਘਰ ਜਾ ਕੇ ਹੀ ਖਾਣਾ ਖਾਊਂਗੀ।" ਰਾਜਨ ਨੇ ਬਹੁਤ ਕੋਸ਼ਿਸ਼ ਕੀਤੀ ਸਿਮਰਨ ਜੀ ਖਾਣਾ ਖਾਣੇ ਦੇ ਲਈ ਉੱਥੇ ਉਤਰ ਜਾਣ, ਪਰ ਉਹ ਆਪਣੇ ਪੁੱਤ ਦੇ ਮੋਹ ਵੱਸ ਕਿਤੇ ਨਹੀਂ ਗਈ ਅਤੇ ਰਾਜਨ ਨੂੰ ਵੀ ਉਤਰ ਕੇ ਜਾਣਾ ਪਿਆ।
ਕਿਉਂਕਿ ਰਾਜਨ ਨੂੰ ਆਪਣਾ ਕੰਮ ਨਿਕਲਵਾਣਾ ਸੀ। ਉਹ ਬੜੀ ਸ਼ਲੀਨਤਾ ਦੇ ਨਾਲ ਗੱਡੀ ਤੋਂ ਉਤਰ ਕੇ ਮਾਂ ਦੇ ਨਾਲ ਖਾਣਾ ਖਾਣੇ ਦੇ ਲਈ ਗਿਆ ਅਤੇ ਨਾਲ ਵਿੱਚ ਉਸਦੀ ਪਤਨੀ ਵੀ। ਤਿੰਨਾਂ ਨੇ ਹੀ ਉੱਥੇ ਖਾਣਾ ਖਾਇਆ ਅਤੇ ਉੱਥੇ ਤੋਂ ਨਿਕਲ ਪਏ। ਦੇਰ ਰਾਤ ਤੱਕ ਤਿੰਨੋਂ ਘਰ ਪਹੁੰਚੇ ਸੀ, ਇਸ ਲਈ ਜਾ ਕੇ ਇਵੇਂ ਹੀ ਸੌ ਗਏ। ਸਵੇਰੇ ਉੱਠੇ ਤਾਂ ਨੂੰਹ ਨੇ ਸਿਮਰਨ ਜੀ ਨੂੰ ਵਧੀਆ ਜਿਹਾ ਨਾਸ਼ਤਾ ਬਣਾ ਕੇ ਖਿਲਾਇਆ ਅਤੇ ਖੂਬ ਸੇਵਾ ਪਾਣੀ ਕੀਤੀ। ਕਈ ਦਿਨ ਇਵੇਂ ਹੀ ਨਿਕਲ ਗਏ। ਉਹ ਬਹੁਤ ਖੁਸ਼ ਸੀ। ਨੂੰਹ ਵੀ ਚੰਗੀ ਸੀ, ਖੂਬ ਸੇਵਾ ਪਾਣੀ ਕਰਦੀ ਸੀ। ਪੰਜਵੇਂ ਦਿਨ ਰਾਜਨ ਮਾਂ ਨੂੰ ਕਹਿਣ ਲੱਗਾ, "ਮਾਂ, ਹੁਣ ਤਾਂ ਤੁਸੀਂ ਇੱਥੇ ਰਹਿਣ ਲੱਗੀ ਹੋ। ਪਿੰਡ ਵਾਲਾ ਮਕਾਨ ਖਾਲੀ ਹੀ ਤਾਂ ਰਹਿੰਦਾ ਹੈ। ਮੈਂ ਸੋਚ ਰਿਹਾ ਸੀ ਕਿਉਂ ਨਾ ਉਸ ਮਕਾਨ ਨੂੰ ਵੇਚ ਦਿੱਤਾ ਜਾਵੇ। ਫਿਰ ਉਸਦੇ ਪੈਸਿਆਂ ਤੋਂ ਮੈਂ ਇੱਥੇ ਛੋਟਾ-ਮੋਟਾ ਜਿਹਾ ਬਿਜ਼ਨਸ ਸਟਾਰਟ ਕਰ ਲੂੰਗਾ।" ਪਹਿਲਾਂ ਸਿਮਰਨ ਜੀ ਨੇ ਮਨ੍ਹਾ ਕੀਤਾ, ਪਰ ਰਾਜਨ ਦੇ ਜ਼ੋਰ ਦੇਣੇ ਪਰ ਉਹ ਮੰਨ ਗਈ। ਸਿਮਰਨ ਜੀ ਨੇ ਸੋਚਿਆ ਕਿ ਹੁਣ ਤਾਂ ਪੁੱਤ ਨੂੰਹ ਦੇ ਕੋਲ ਹੀ ਰਹਿਣਾ ਹੈ। ਫਿਰ ਘਰ ਦਾ ਕਿਆ ਹੈ, ਜਿੱਥੇ ਪਰਿਵਾਰ ਨਾਲ ਰਹੇ ਉਹੀ ਘਰ ਬਣ ਜਾਂਦਾ ਹੈ। ਇਹੀ ਸੋਚ ਸ਼ਾਇਦ ਉਹਨਾਂ ਦੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਸੀ। ਪਿੰਡ ਦੀ ਸਾਰੀ ਜ਼ਮੀਨ ਜਾਇਦਾਦ ਆਪਣੇ ਨਾਮ ਕਰਾਣੇ ਦੇ ਬਾਅਦ ਇੱਕ ਦਿਨ ਰਾਜਨ ਬੋਲਿਆ, "ਮਾਂ, ਚਲੋ ਤੁਹਾਨੂੰ ਗੁਰਦੁਆਰੇ ਘੁਮਾ ਲਿਆਉਂਦਾ ਹਾਂ। ਇੱਕ ਬੜਾ ਹੀ ਚੰਗਾ ਗੁਰਦੁਆਰਾ ਹੈ।" ਰਾਜਨ ਦਾ ਮਕਸਦ ਤਾਂ ਕੁਝ ਹੋਰ ਹੀ ਸੀ। ਉਹ ਆਪਣੇ ਮਨ ਵਿੱਚ ਕੋਈ ਹੋਰ ਹੀ ਵਿਚਾਰ ਬਣਾਏ ਹੋਇਆ ਸੀ। ਪਰ ਸਿਮਰਨ ਜੀ ਕੁਝ ਨਾ ਸਮਝੀ। ਉਹ ਵਿਚਾਰੀ ਖੁਸ਼ੀ-ਖੁਸ਼ੀ ਪੁੱਤ ਦੇ ਨਾਲ ਗੁਰਦੁਆਰੇ ਦੇ ਲਈ ਨਿਕਲ ਗਈ। ਗੁਰਦੁਆਰੇ ਪਹੁੰਚਦੇ ਹੀ ਰਾਜਨ ਬੋਲਿਆ, "ਮਾਂ, ਤੁਸੀਂ ਅੰਦਰ ਜਾ ਕੇ ਮੱਥਾ ਟੇਕ ਲਓ, ਮੈਂ ਆਉਂਦਾ ਹਾਂ, ਕੁਝ ਕੰਮ ਹੈ ਜ਼ਰਾ ਉਹ ਨਿਪਟਾਂਦਾ ਹਾਂ।" ਉਹ ਅੰਦਰ ਗਈ ਅਤੇ ਜਾ ਕੇ ਪਾਠ ਕਰਨ ਲੱਗੀ ਅਤੇ ਰਾਜਨ ਆਪਣੀ ਮਾਂ ਨੂੰ ਛੱਡ ਕੇ ਉੱਥੇ ਤੋਂ ਨਿਕਲ ਗਿਆ ਅਤੇ ਸਿਮਰਨ ਜੀ ਆਪਣੇ ਪਾਠ ਵਿੱਚ ਲੱਗੀ ਰਹੀ। ਸਿਮਰਨ ਜੀ ਨੂੰ ਘੰਟਾ ਭਰ ਤਾਂ ਹੋ ਹੀ ਚੁੱਕਿਆ ਸੀ, ਪਰ ਪਾਠ ਕਰਦੇ-ਕਰਦੇ ਉਹਨਾਂ ਨੂੰ ਪਤਾ ਹੀ ਨਹੀਂ ਚੱਲਿਆ ਅਤੇ ਉਹ 2 ਘੰਟੇ ਹੋਰ ਬੈਠੀ ਰਹੀ। ਇਵੇਂ ਹੀ ਬੈਠੇ-ਬੈਠੇ ਉਹਨਾਂ ਨੂੰ 3-4 ਘੰਟੇ ਹੋ ਗਏ, ਪਰ ਰਾਜਨ ਉਹਨਾਂ ਨੂੰ ਲੈਣੇ ਦੇ ਲਈ ਨਹੀਂ ਆਇਆ। ਹੁਣ ਤਾਂ ਸੂਰਜ ਬਿਲਕੁਲ ਸਿਰ ਪਰ ਚੜ੍ਹ ਆਇਆ ਅਤੇ ਸਿਮਰਨ ਜੀ ਨੂੰ ਬਹੁਤ ਭੁੱਖ ਲੱਗਣ ਲੱਗੀ। ਉਹ ਗੁਰਦੁਆਰੇ ਤੋਂ ਬਾਹਰ ਨਿਕਲੀ ਅਤੇ ਉੱਥੇ ਹੀ ਆਸ-ਪਾਸ ਹੀ ਰਾਜਨ ਨੂੰ ਲੱਭਣ ਲੱਗੀ। ਸਿਮਰਨ ਜੀ ਘੰਟਿਆਂ ਤੱਕ ਉੱਥੇ ਹੀ ਬੈਠੀ ਰਹੀ। ਪਰ ਜਦ ਦੁਪਹਿਰ ਦਾ 1 ਵੱਜ ਗਿਆ ਅਤੇ ਰਾਜਨ ਉਹਨਾਂ ਨੂੰ ਲੈਣ ਨਹੀਂ ਪਹੁੰਚਿਆ ਤਾਂ ਉਹ ਬਹੁਤ ਚਿੰਤਿਤ ਹੋ ਗਈ। ਪਰ ਉਹ ਕਰ ਵੀ ਕਿਆ ਸਕਦੀ ਸੀ? ਨਾ ਹੀ ਤਾਂ ਉਹਨਾਂ ਨੂੰ ਘਰ ਦਾ ਪਤਾ ਸੀ, ਨਾ ਹੀ ਪੁੱਤ ਜਾਂ ਨੂੰਹ ਦਾ ਨੰਬਰ ਯਾਦ ਸੀ। ਬੇਚਾਰੀ ਜਾਂਦੀ ਵੀ ਤਾਂ ਕਿੱਥੇ? ਅਣਜਾਣ ਸ਼ਹਿਰ, ਅਣਜਾਣੇ ਲੋਕ। ਉੱਪਰ ਤੋਂ ਇਹ ਗੱਲ ਵੀ ਉਹਨਾਂ ਨੂੰ ਪਰੇਸ਼ਾਨ ਕਰ ਰਹੀ ਸੀ ਕਿ ਜੇਕਰ ਉਹ ਕਿਤੇ ਚਲੀ ਗਈ ਅਤੇ ਫਿਰ ਰਾਜਨ ਉਹਨਾਂ ਨੂੰ ਲੈਣ ਆਇਆ ਤਾਂ ਪਰੇਸ਼ਾਨ ਹੋ ਜਾਵੇਗਾ। ਇਸ ਲਈ ਉਹ ਉੱਥੇ ਹੀ ਬੈਠੀ ਰਹੀ। ਸਵੇਰ ਤੋਂ ਕੁਝ ਖਾਧਾ ਨਾ ਪੀਤਾ। ਬੇਚਾਰੀ ਵੈਸੇ ਹੀ ਪਤੀ ਦੇ ਜਾਣੇ ਦੇ ਬਾਅਦ ਤੋਂ ਖੁਦ ਪਰ ਧਿਆਨ ਨਾ ਦੇ ਪਾਣੇ ਦੇ ਕਾਰਨ ਪਹਿਲਾਂ ਤੋਂ ਹੀ ਇੰਨੀ ਕਮਜ਼ੋਰ ਸੀ। ਉੱਪਰ ਤੋਂ ਅੱਜ ਸਵੇਰ ਤੋਂ ਕੁਝ ਖਾਧਾ ਪੀਤਾ ਵੀ ਨਹੀਂ ਸੀ। ਉਹਨਾਂ ਨੂੰ ਕੁਝ ਖਾਣੇ ਨੂੰ ਨਾ ਮਿਲ ਪਾਉਣੇ ਦੇ ਕਾਰਨ ਉਹ ਉੱਥੇ ਹੀ ਬੇਹੋਸ਼ ਹੋ ਕੇ ਗੁਰਦੁਆਰੇ ਦੀ ਪੌੜੀਆਂ ਤੋਂ ਗਿਰਦੇ ਹੋਏ ਸੜਕ ਪਰ ਆ ਗਿਰੀ। ਉਸੀ ਵਕਤ ਇੱਕ ਚਮਚਮਾਂਦੀ ਕਾਲੀ ਗੱਡੀ ਸਾਹਮਣੇ ਰੁਕ ਗਈ, ਜਿਸ ਵਿੱਚ ਤੋਂ ਇੱਕ ਨੌਜਵਾਨ ਯੁਵਕ ਨਿਕਲਿਆ ਅਤੇ ਬੋਲਿਆ, "ਅਰੇ ਅਰੇ ਆਂਟੀ ਜੀ, ਤੁਹਾਨੂੰ ਲੱਗੀ ਤਾਂ ਨਹੀਂ?" ਪਰ ਸਿਮਰਨ ਜੀ ਬੇਹੋਸ਼ ਸੀ। ਕੋਲ ਦੇ ਲੋਕਾਂ ਨੇ ਉਹਨਾਂ ਦੇ ਮੂੰਹ ਪਰ ਪਾਣੀ ਦੇ ਛਿੱਟੇ ਮਾਰੇ ਤਾਂ ਉਹਨਾਂ ਦੀ ਅੱਖ ਖੁੱਲ੍ਹੀ। ਉਹ ਬਹੁਤ ਘਬਰਾ ਗਈ ਸੀ। ਹੋਸ਼ ਵਿੱਚ ਆਉਂਦੇ ਹੀ ਰਾਜਨ ਰਾਜਨ ਚੀਕਣ ਲੱਗੀ। ਉਹਨਾਂ ਨੂੰ ਆਪਣੇ ਪੁੱਤ ਦੇ ਘਰ ਦਾ ਪਤਾ ਤਾਂ ਯਾਦ ਨਹੀਂ ਸੀ, ਪਰ ਉਹ ਸ਼ਹਿਰ ਦਾ ਨਾਮ ਜਾਣਦੀ ਸੀ। ਜਦ ਹੋਸ਼ ਆਇਆ ਤਾਂ ਸਾਹਮਣੇ ਇੱਕ ਮੁੰਡਾ ਖੜ੍ਹਾ ਸੀ, ਜੋ ਬਹੁਤ ਹੀ ਪਰੇਸ਼ਾਨ ਸੀ। ਸਿਮਰਨ ਜੀ ਦੇ ਹੋਸ਼ ਵਿੱਚ ਆਉਂਦੇ ਹੀ ਉਹ ਬੋਲਿਆ, "ਆਂਟੀ ਜੀ, ਤੁਸੀਂ ਬੇਹੋਸ਼ ਹੋ ਗਏ ਸੀ ਸ਼ਾਇਦ ਅਤੇ ਤੁਸੀਂ ਮੇਰੀ ਗੱਡੀ ਦੇ ਸਾਹਮਣੇ ਆ ਗਿਰੀ। ਇਹਨਾਂ ਲੋਕਾਂ ਨੂੰ ਲੱਗਿਆ ਕਿ ਮੈਂ ਤੁਹਾਨੂੰ ਸੱਟ ਮਾਰ ਦਿੱਤੀ ਹੈ। ਦੱਸੋ ਤੁਸੀਂ ਇਹਨਾਂ ਨੂੰ ਕਿ ਇਹ ਸਭ ਗਲਤ ਸੋਚ ਰਹੇ ਸੀ?" ਸਿਮਰਨ ਜੀ ਬੋਲੀ, "ਹਾਂ ਬੇਟਾ, ਮੈਂ ਬੇਹੋਸ਼ ਹੀ ਹੋਈ ਸੀ। ਇਸ ਵਿੱਚ ਤੇਰੀ ਕੋਈ ਗਲਤੀ ਨਹੀਂ ਹੈ।" ਸਿਮਰਨ ਜੀ ਨੇ ਜਦ ਇਹ ਬੋਲਿਆ ਤਾਂ ਉਸ ਮੁੰਡੇ ਨੂੰ ਥੋੜ੍ਹੀ ਰਾਹਤ ਮਿਲੀ ਅਤੇ ਬਾਕੀ ਸਾਰੇ ਲੋਕ ਵੀ ਚਲੇ ਗਏ। ਫਿਰ ਉਹ ਮੁੰਡਾ ਬੋਲਿਆ, "ਆਂਟੀ ਜੀ, ਤੁਹਾਨੂੰ ਕਮਜ਼ੋਰੀ ਹੈ ਸ਼ਾਇਦ, ਜਦੀ ਤੁਹਾਨੂੰ ਚੱਕਰ ਆ ਗਏ ਹੋਣਗੇ। ਪਰ ਇੰਨੀ ਧੁੱਪ ਵਿੱਚ ਤੁਸੀਂ ਇੱਥੇ ਕਿਉਂ ਖੜ੍ਹੀ ਹੋ? ਜੇਕਰ ਤੁਸੀਂ ਕਹੋ ਤਾਂ ਮੈਂ ਤੁਹਾਨੂੰ ਕਿਤੇ ਛੱਡ ਦਾਂ।" ਸਿਮਰਨ ਜੀ ਨੂੰ ਇੰਨਾ ਤਾਂ ਪਤਾ ਸੀ ਕਿ ਉਹਨਾਂ ਦਾ ਪੁੱਤ ਕਿਸ ਸ਼ਹਿਰ ਵਿੱਚ ਰਹਿੰਦਾ ਹੈ, ਪਰ ਉਹ ਜ਼ਿਆਦਾ ਕੁਝ ਨਹੀਂ ਜਾਣਦੀ ਸੀ। ਉਹਨਾਂ ਨੇ ਉਸ ਮੁੰਡੇ ਨੂੰ ਕਿਹਾ, "ਬੇਟਾ, ਮੈਂ ਆਪਣੇ ਪੁੱਤ ਦੇ ਨਾਲ ਸਵੇਰੇ ਗੁਰਦੁਆਰੇ ਗਈ ਸੀ, ਪਰ ਉਹ ਹੁਣੇ ਤੱਕ ਮੁੜ ਕੇ ਨਹੀਂ ਆਇਆ।" ਮੁੰਡੇ ਨੇ ਕਿਹਾ, "ਆਂਟੀ, ਤੁਸੀਂ ਮੈਨੂੰ ਐਡਰੈਸ ਦੱਸ ਦਿਓ ਤਾਂ ਮੈਂ ਤੁਹਾਨੂੰ ਛੱਡ ਦਿੰਦਾ ਹਾਂ।"
ਸਿਮਰਨ ਜੀ ਨੇ ਦੱਸਿਆ ਕਿ ਮੈਨੂੰ ਸ਼ਹਿਰ ਦੇ ਨਾਮ ਦੇ ਇਲਾਵਾ ਹੋਰ ਕੁਝ ਨਹੀਂ ਪਤਾ। ਉਹ ਬੋਲਿਆ, ਚਲੋ ਕੋਈ ਗੱਲ ਨਹੀਂ, ਤੁਸੀਂ ਕਦ ਤੱਕ ਇੱਥੇ ਇੰਤਜ਼ਾਰ ਕਰਦੀ ਰਹੋਗੀ? ਤੁਸੀਂ ਮੇਰੇ ਨਾਲ ਚੱਲੋ, ਪਹਿਲਾਂ ਸ਼ਹਿਰ ਵਿੱਚ ਤਾਂ ਪਹੁੰਚ ਜਾਈਏ, ਫਿਰ ਘਰ ਕਿਵੇਂ ਲੱਭਣਾ ਹੈ ਉਹ ਵੀ ਸੋਚਦੇ ਹਾਂ। ਮੇਰਾ ਭਾਈ ਪੁਲਿਸ ਵਿੱਚ ਹੈ, ਇਸ ਲਈ ਤੁਸੀਂ ਬੇਫਿਕਰ ਰਹੋ, ਉਹ ਜਲਦੀ ਹੀ ਤੁਹਾਡੇ ਪੁੱਤ ਨੂੰ ਲੱਭ ਲੈਣਗੇ। ਮੁੰਡਾ ਸਿਮਰਨ ਜੀ ਨੂੰ ਲੈ ਕੇ ਸ਼ਹਿਰ ਨੂੰ ਨਿਕਲ ਗਿਆ। ਸਿਮਰਨ ਜੀ ਨੇ ਦੱਸਿਆ ਕਿ ਉਹਨਾਂ ਦਾ ਪੁੱਤ ਇੱਕ ਬਹੁਤ ਬੜੀ ਕੰਪਨੀ ਵਿੱਚ ਨੌਕਰੀ ਕਰਦਾ ਹੈ ਅਤੇ ਉਹ ਲਖਨਊ ਜੈਸੇ ਬੜੇ ਸ਼ਹਿਰ ਵਿੱਚ ਰਹਿੰਦਾ ਹੈ। ਮੁੰਡੇ ਨੇ ਦੱਸਿਆ ਕਿ ਆਂਟੀ ਜੀ, ਮੈਂ ਵੀ ਲਖਨਊ ਦਾ ਹੀ ਰਹਿਣੇ ਵਾਲਾ ਹਾਂ, ਪਰਿਵਾਰ ਦੇ ਨਾਲ ਉੱਥੇ ਹੀ ਰਹਿੰਦਾ ਹਾਂ। ਸ਼ਹਿਰ ਦੀ ਸੀਮਾ ਵਿੱਚ ਪ੍ਰਵੇਸ਼ ਕਰਨੇ ਦੇ ਬਾਅਦ ਮੁੰਡਾ ਸੋਚ ਵਿੱਚ ਪੈ ਗਿਆ ਕਿ ਹੁਣ ਉਹ ਕਿਆ ਕਰੇ। ਉਸਨੇ ਆਪਣੇ ਭਾਈ ਨੂੰ ਫੋਨ ਕਰ ਬੁਲਾਇਆ ਅਤੇ ਸਾਰੀ ਸਥਿਤੀ ਸਮਝਾ ਦਿੱਤੀ। ਉਸਦਾ ਭਾਈ ਵੀ ਜਲਦੀ ਹੀ ਉਹਨਾਂ ਦੇ ਕੋਲ ਪਹੁੰਚ ਗਿਆ। ਆ ਕੇ ਉਸਨੇ ਸਿਮਰਨ ਜੀ ਨੂੰ ਦੇਖਿਆ, ਫਿਰ ਪੁੱਛਿਆ, ਤੁਸੀਂ ਉੱਥੇ ਕਦ ਤੋਂ ਬੈਠੀ ਸੀ ਆਂਟੀ ਜੀ? ਤਾਂ ਉਹਨਾਂ ਨੇ ਸਭ ਗੱਲ ਦੱਸੀ ਕਿ ਕਿਵੇਂ ਅੱਜ ਸਵੇਰੇ ਰਾਜਨ ਗੁਰਦੁਆਰੇ ਲੈ ਜਾਣੇ ਦੀ ਜਿੱਦ ਕਰ ਰਿਹਾ ਸੀ ਅਤੇ ਫਿਰ ਉਹ ਗੁਰਦੁਆਰੇ ਸਵੇਰੇ ਹੀ ਪਹੁੰਚ ਗਏ ਸੀ ਅਤੇ ਹੁਣ ਤਾਂ ਸ਼ਾਮ ਹੋ ਚੁੱਕੀ ਸੀ। ਇਸ ਲਈ ਉਹ ਉਸ ਮੁੰਡੇ ਦੇ ਨਾਲ ਆਈ ਸੀ ਕਿ ਜੇਕਰ ਸ਼ਹਿਰ ਵਿੱਚ ਪਹੁੰਚ ਜਾਊਂਗੀ ਤਾਂ ਕਿਸੇ ਵੀ ਤਰ੍ਹਾਂ ਘਰ ਤਾਂ ਪਹੁੰਚ ਹੀ ਜਾਊਂਗੀ, ਕਿਉਂਕਿ ਉਹ ਮੁੰਡਾ ਜੋ ਹੁਣੇ ਆਇਆ ਸੀ, ਜਿਸ ਦਾ ਨਾਮ ਰਾਜ ਸੀ, ਉਹ ਪੁਲਿਸ ਵਿੱਚ ਸੀ। ਆਉਂਦੇ ਹੀ ਉਸ ਨੂੰ ਸਮਝਾਉਂਦੇ ਦੇਰ ਨਾ ਲੱਗੀ ਕਿ ਰਾਜਨ ਨੇ ਆਪਣੀ ਮਾਂ ਤੋਂ ਪਿੱਛਾ ਛੁਡਾਣੇ ਦੇ ਲਈ ਉਹਨਾਂ ਨੂੰ ਉੱਥੇ ਛੱਡਿਆ ਸੀ। ਆਂਟੀ ਜੀ, ਮੈਨੂੰ ਤਾਂ ਲੱਗਦਾ ਹੈ ਤੁਸੀਂ ਸਵੇਰ ਤੋਂ ਕੁਝ ਵੀ ਨਹੀਂ ਖਾਇਆ ਹੈ, ਆਓ ਪਹਿਲਾਂ ਕੁਝ ਖਾ ਲਵੋ, ਫਿਰ ਤੁਹਾਡੇ ਪੁੱਤ ਨੂੰ ਲੱਭਦੇ ਹਾਂ। ਸਿਮਰਨ ਜੀ ਨੂੰ ਭੁੱਖ ਤਾਂ ਬੜੀ ਜ਼ੋਰ ਦੀ ਲੱਗੀ ਸੀ, ਪਰ ਉਹਨਾਂ ਨੂੰ ਅਣਜਾਣ ਮੁੰਡਿਆਂ ਪਰ ਬੋਝ ਬਣਨਾ ਸਹੀ ਨਹੀਂ ਲੱਗਿਆ। ਉਹ ਬੋਲੀ, ਨਹੀਂ ਬੇਟਾ, ਇੱਕ ਵਾਰ ਮੇਰਾ ਬੇਟਾ ਮਿਲ ਜਾਵੇ, ਫਿਰ ਆਰਾਮ ਨਾਲ ਬੈਠ ਕੇ ਖਾਣਾ ਖਾਊਂਗੀ। ਤੁਸੀਂ ਦੋਵੇਂ ਖਾ ਲਓ ਖਾਣਾ। ਉਹ ਬੋਲੇ, ਅਸੀਂ ਵੀ ਤਾਂ ਖਾ ਹੀ ਰਹੇ ਹਾਂ ਆਂਟੀ ਜੀ, ਅਤੇ ਬੇਟਾ ਕਿੱਥੇ ਭੱਜਿਆ ਜਾ ਰਿਹਾ ਹੈ? ਜਿੱਥੇ ਵੀ ਹੋਵੇਗਾ ਉਸ ਨੂੰ ਉੱਥੇ ਹੀ ਫੜ ਲਵਾਂਗੇ।
ਤੁਸੀਂ ਪਰੇਸ਼ਾਨ ਨਾ ਹੋਵੋ, ਅਸੀਂ ਵੀ ਤਾਂ ਤੁਹਾਡੇ ਬੇਟੇ ਜੈਸੇ ਹੀ ਹਾਂ। ਇੰਨਾ ਨਾ ਸੋਚੋ, ਖਾਣਾ ਖਾ ਲਵੋ। ਉਹਨਾਂ ਨੇ ਸਿਮਰਨ ਜੀ ਨੂੰ ਖਾਣਾ ਖਿਲਾਇਆ ਅਤੇ ਫਿਰ ਆਪਣੇ ਘਰ ਹੀ ਲੈ ਕੇ ਚਲੇ ਗਏ। ਰਾਜ ਬੋਲਿਆ, ਆਂਟੀ, ਰਾਤ ਬਹੁਤ ਹੋ ਗਈ ਹੈ, ਮੈਂ ਕੱਲ੍ਹ ਤੁਹਾਨੂੰ ਤੁਹਾਡੇ ਬੇਟੇ ਦੇ ਕੋਲ ਛੱਡ ਦੂੰਗਾ। ਉੱਧਰ ਰਾਜਨ ਦਫ਼ਤਰ ਤੋਂ ਆ ਕੇ ਮਜ਼ੇ ਨਾਲ ਟੀਵੀ ਦੇਖ ਰਿਹਾ ਸੀ ਤਾਂ ਉਸਦੀ ਪਤਨੀ ਨੇ ਪੁੱਛਿਆ, ਰਾਜਨ, ਮੰਮੀ ਜੀ ਕਿੱਥੇ ਹਨ? ਤੁਸੀਂ ਸਵੇਰੇ ਗੁਰਦੁਆਰੇ ਲੈ ਕੇ ਗਏ ਸੀ, ਉਹ ਸਵੇਰ ਤੋਂ ਘਰ ਨਹੀਂ ਆਈ। ਰਾਜਨ ਬੋਲਿਆ, ਨਹੀਂ ਆਈ ਤਾਂ ਆ ਜਾਵੇਗੀ, ਗਈ ਹੋਵੇਗੀ ਕਿਤੇ ਆਸ-ਪਾਸ ਘੁੰਮਣ। ਤਾਂ ਉਸਦੀ ਪਤਨੀ ਬੋਲੀ, ਪਰ ਗਈ ਤਾਂ ਤੁਹਾਡੇ ਨਾਲ ਸੀ, ਫਿਰ ਤੁਸੀਂ ਕਿੱਥੇ ਛੱਡ ਆਏ ਉਹਨਾਂ ਨੂੰ? ਰਾਜਨ, ਦੱਸੋ ਮੈਨੂੰ, ਤੈਨੂੰ ਸੁਣਾਈ ਨਹੀਂ ਦੇ ਰਿਹਾ ਹੈ ਕਿਆ ਰਾਜਨ? ਰਾਜਨ ਜ਼ੋਰ ਨਾਲ ਚੀਕਿਆ, ਕਿਆ ਰਾਜਨ ਰਾਜਨ, ਪਾਗਲ ਹੋ ਗਈ ਹੈ ਅਤੇ ਇੰਨਾ ਕਿਉਂ ਮਰੀ ਜਾ ਰਹੀ ਹੈ? ਉਹ ਮੇਰੀ ਮਾਂ ਹੈ, ਮੈਂ ਚਾਹੇ ਜੋ ਕਰਾਂ, ਚਾਹੇ ਜਿੱਥੇ ਛੱਡ ਦਾਂ, ਤੂੰ ਆਪਣੇ ਆਪ ਪਰ ਧਿਆਨ ਦੇ, ਆਇਆ ਸਮਝ? ਉਸਦੀ ਪਤਨੀ ਬੋਲੀ, ਮੈਂ ਤਾਂ ਸਮਝ ਰਹੀ ਹਾਂ, ਪਰ ਸ਼ਾਇਦ ਤੁਸੀਂ ਭੁੱਲ ਗਏ ਹੋ, ਉਹ ਤੇਰੀ ਮਾਂ ਹੈ, ਜਿਨ੍ਹਾਂ ਨੂੰ ਤੂੰ ਦਰ-ਦਰ ਦੀ ਠੋਕਰਾਂ ਖਾਣੇ ਨੂੰ ਤੂੰ ਅੱਜ ਇੱਕ ਅਣਜਾਣ ਜਗ੍ਹਾ ਪਰ ਛੱਡ ਦਿੱਤਾ। ਕਰਮਾਂ ਦਾ ਫਲ ਇਸੀ ਜਨਮ ਵਿੱਚ ਮਿਲਦਾ ਹੈ। ਰਾਜਨ, ਭੁੱਲਣਾ ਨਾ ਕਦੀ ਇਸ ਗੱਲ ਨੂੰ, ਜੈਸਾ ਬੀਜੋਗੇ ਵੈਸਾ ਹੀ ਵੱਢਣਾ ਪਵੇਗਾ ਅਤੇ ਸਮੇਂ ਨਿਕਲਣੇ ਦੇ ਬਾਅਦ ਪਛਤਾਣੇ ਨਾਲ ਕੁਝ ਨਹੀਂ ਹੁੰਦਾ। ਉਹ ਇੰਨਾ ਕਹਿ ਕੇ ਆਪਣੇ ਕਮਰੇ ਵਿੱਚ ਚਲੀ ਗਈ। ਉੱਧਰ ਰਾਜ ਨੇ ਸਿਮਰਨ ਜੀ ਦੇ ਬਾਰੇ ਵਿੱਚ ਘਰ ਪਰ ਸਾਰਿਆਂ ਨੂੰ ਦੱਸ ਦਿੱਤਾ ਸੀ। ਉਸਦੇ ਘਰ ਵਿੱਚ ਕਿਸੇ ਵੀ ਚੀਜ਼ ਦੀ ਕਮੀ ਨਹੀਂ ਸੀ। ਸਿਮਰਨ ਜੀ ਵੀ ਬਸ ਸਵੇਰ ਹੋਣ ਦਾ ਇੰਤਜ਼ਾਰ ਕਰ ਰਹੀ ਸੀ। ਅਗਲੇ ਦਿਨ ਰਾਜਨ ਆਪਣੇ ਕੰਮ ਪਰ ਨਿਕਲ ਗਿਆ, ਪਰ ਉਸਦੀ ਪਤਨੀ ਦੀ ਗੱਲਾਂ ਦਾ ਕੁਝ ਤਾਂ ਅਸਰ ਹੋਇਆ ਸੀ ਉਸਦੇ ਦਿਮਾਗ ਪਰ ਕਿ ਜਦੀ ਗੱਡੀ ਤੋਂ ਬਾਹਰ ਉਸਦੀ ਨਜ਼ਰ ਇੱਕ ਔਰਤ ਪਰ ਪਈ ਜੋ ਆਪਣੇ ਬੇਟੇ ਨੂੰ ਗੋਦ ਵਿੱਚ ਚੁੱਕੇ ਹੋਏ ਸੀ, ਜਦਕਿ ਉਹ ਖੁਦ ਵਿਕਲਾਂਗ ਸੀ। ਕਦੀ ਆਪਣੀ ਛੜੀ ਸੰਭਾਲਦੀ, ਫਿਰ ਕਦੀ ਆਪਣੇ ਬੱਚੇ ਨੂੰ। ਇਹ ਸਭ ਦੇਖ ਉਸਨੂੰ ਉਹ ਸਭ ਯਾਦ ਆਉਣ ਲੱਗਾ ਜੋ ਬਚਪਨ ਉਸਨੇ ਆਪਣੀ ਮਾਂ ਦੇ ਪਿਆਰ ਵਿੱਚ ਬਿਤਾਇਆ ਸੀ। ਉਹ ਯਾਦ ਕਰਨ ਲੱਗਾ ਕਿਵੇਂ ਛੋਟੀ ਜਿਹੀ ਸੱਟ ਲੱਗਣੇ ਪਰ ਵੀ ਉਸਦੀ ਮਾਂ ਉਸ ਨੂੰ ਕਿੰਨਾ ਦੁਲਾਰਦੀ ਸੀ, ਕਿ ਜਦੀ ਉਸਦੀ ਨਜ਼ਰ ਸੜਕ ਪਰ ਫਟੀ ਸ਼ਾਲ ਵਿਛਾ ਕੇ ਲੇਟੀ ਹੋਈ ਇੱਕ ਮਹਿਲਾ ਪਰ ਪਈ, ਜਿਸਦੇ ਪੈਰਾਂ ਵਿੱਚ ਇੰਨੀ ਸੱਟ ਲੱਗੀ ਸੀ ਕਿ ਖੂਨ ਨਿਕਲ ਰਿਹਾ ਸੀ।
ਪਰ ਉਹ ਦਰਦ ਨਾਲ ਤੜਫਦੀ ਹੋਈ ਕਰਵਟ ਬਦਲ ਰਹੀ ਸੀ। ਜਦੀ ਜਿਵੇਂ ਹੀ ਉਸ ਔਰਤ ਦੇ ਅੰਦਰ ਰਾਜਨ ਨੂੰ ਉਸਦੀ ਮਾਂ ਦਿਖੀ ਅਤੇ ਉਸਦੀ ਅੱਖਾਂ ਵਿੱਚ ਹੰਝੂ ਆ ਗਏ। ਹੁਣ ਉਸ ਨੂੰ ਆਪਣੇ ਕੀਤੇ ਪਰ ਬਹੁਤ ਪਛਤਾਵਾ ਹੋ ਰਿਹਾ ਸੀ। ਉਹ ਆਪਣੀ ਮਾਂ ਦੇ ਜਿਸ ਪਿਆਰ ਅਤੇ ਦੁਲਾਰ ਨੂੰ ਭੁੱਲ ਚੁੱਕਾ ਸੀ, ਉਹ ਉਸ ਨੂੰ ਯਾਦ ਆਉਣ ਲੱਗਾ। ਉਹ ਤੁਰੰਤ ਹੀ ਉਸ ਗੁਰਦੁਆਰੇ ਵਿੱਚ ਪਹੁੰਚਿਆ ਜਿੱਥੇ ਉਸਨੇ ਆਪਣੀ ਮਾਂ ਨੂੰ ਛੱਡਿਆ ਸੀ, ਪਰ ਇੱਥੇ ਤਾਂ ਦੂਰ-ਦੂਰ ਤੱਕ ਉਸਦੀ ਮਾਂ ਨਹੀਂ ਸੀ। ਆਸ-ਪਾਸ ਉਸਨੇ ਲੋਕਾਂ ਨੂੰ ਹੁਲੀਆ ਦੱਸਿਆ ਅਤੇ ਪੁੱਛਿਆ ਤਾਂ ਉੱਥੇ ਹੀ ਫੁੱਲ ਦੀ ਦੁਕਾਨ ਲਗਾਣੇ ਵਾਲੇ ਨੇ ਦੱਸਿਆ ਕਿ ਕੱਲ੍ਹ ਇੱਕ ਔਰਤ ਸੀ ਜੋ ਇੱਥੇ ਘੰਟਿਆਂ ਪੌੜੀਆਂ ਪਰ ਕਿਸੇ ਦਾ ਇੰਤਜ਼ਾਰ ਕਰ ਰਹੀ ਸੀ, ਪਰ ਉਸਨੂੰ ਲੈਣ ਕੋਈ ਨਹੀਂ ਆਇਆ। ਫਿਰ ਇੱਕ ਮੁੰਡੇ ਦੀ ਗੱਡੀ ਦੇ ਅੱਗੇ ਆ ਗਈ। ਇਹ ਸੁਣ ਕੇ ਤਾਂ ਜਿਵੇਂ ਰਾਜਨ ਦੀ ਜਾਨ ਹੀ ਨਿਕਲ ਗਈ। ਉਹ ਸੋਚਣ ਲੱਗਾ ਕਿ ਮੈਂ ਕਿੰਨਾ ਸਵਾਰਥੀ ਹਾਂ। ਜਿਸ ਮਾਂ ਨੇ ਮੈਨੂੰ ਪਾਲ-ਪੋਸ ਕੇ ਇੰਨਾ ਵੱਡਾ ਕਰ ਦਿੱਤਾ, ਮੈਨੂੰ ਪੜ੍ਹਾਇਆ ਲਿਖਾਇਆ, ਮੇਰੀ ਹਰ ਖਵਾਹਿਸ਼ ਪੂਰੀ ਕੀਤੀ, ਮੇਰੇ ਤੋਂ ਉਸ ਮਾਂ ਦਾ ਪੇਟ ਤੱਕ ਨਾ ਭਰਿਆ ਗਿਆ। ਉਹ ਇੰਨਾ ਸਭ ਸੋਚਣ ਲੱਗਾ ਕਿ ਜਦੀ ਉੱਥੇ ਫੁੱਲ ਵਾਲੇ ਦੀ ਪਤਨੀ ਆ ਗਈ ਅਤੇ ਬੋਲੀ, ਪਰ ਉਹ ਮਾਤਾ ਜੀ ਠੀਕ ਹਨ, ਉਹ ਮੁੰਡਾ ਉਹਨਾਂ ਨੂੰ ਆਪਣੇ ਨਾਲ ਲੈ ਗਿਆ, ਉਹ ਬਸ ਬੇਹੋਸ਼ ਹੋ ਗਈ ਸੀ। ਇਹ ਸੁਣ ਕੇ ਰਾਜਨ ਨੂੰ ਥੋੜ੍ਹੀ ਰਾਹਤ ਮਿਲੀ। ਨਾਲ ਹੀ ਹੁਣ ਉਹ ਚਿੰਤਿਤ ਹੋ ਗਿਆ ਕਿ ਇਸ ਸਮੇਂ ਉਸਦੀ ਮਾਂ ਕਿੱਥੇ ਹੈ। ਆਖਿਰ ਉਹ ਉੱਥੇ ਤੋਂ ਨਿਕਲਿਆ ਅਤੇ ਆਪਣੀ ਮਾਂ ਨੂੰ ਲੱਭਣ ਲੱਗਾ। ਇੱਧਰ ਰਾਜ ਨੇ ਨਾਸ਼ਤਾ ਕਰਦੇ ਸਮੇਂ ਸਿਮਰਨ ਜੀ ਤੋਂ ਘਰ ਦੇ ਆਸ-ਪਾਸ ਦਾ ਮਾਹੌਲ ਜਾਂ ਕੋਈ ਪਹਿਚਾਣ ਜਾਣਨੇ ਦੀ ਕੋਸ਼ਿਸ਼ ਕੀਤੀ ਤਾਂ ਸਿਮਰਨ ਜੀ ਨੇ ਦੱਸਿਆ, ਬੇਟਾ, ਮੇਰਾ ਬੇਟਾ ਇੱਕ ਬਹੁਤ ਵੱਡੀ ਜਿਹੀ ਬਿਲਡਿੰਗ ਵਿੱਚ ਰਹਿੰਦਾ ਹੈ, ਜਿਸ ਪਰ ਪੂਰੀ ਬਿਲਡਿੰਗ ਪਰ ਗਾਂਧੀ ਜੀ ਦੀ ਤਸਵੀਰ ਬਣੀ ਹੈ ਅਤੇ ਸਾਡੇ ਘਰ ਦੇ ਪਿੱਛੇ ਦੀ ਤਰਫ ਹੀ ਇੱਕ ਬਹੁਤ ਵੱਡਾ ਜਿਹਾ ਹਸਪਤਾਲ ਹੈ, ਜਿਸ ਪਰ MK ਕਰਕੇ ਫਿਰ ਕੁਝ ਅੱਗੇ ਲਿਖਿਆ ਹੋਇਆ ਹੈ, ਮੇਰੇ ਤੋਂ ਉਹ ਪੜ੍ਹਿਆ ਨਹੀਂ ਜਾਂਦਾ। ਰਾਜ ਨੇ ਸ਼ਹਿਰ ਦੀ ਸਾਰੀ ਵੱਡੀ-ਵੱਡੀ ਬਿਲਡਿੰਗ ਦੀ ਫੋਟੋ ਨੈੱਟ ਤੋਂ ਕੱਢੀ ਅਤੇ ਫਿਰ MK ਹਸਪਤਾਲ ਸਰਚ ਕੀਤਾ, ਕਿਉਂਕਿ ਸਿਮਰਨ ਜੀ ਦਾ ਬੇਟਾ ਇੱਕ ਚੰਗੀ ਸੁਸਾਇਟੀ ਵਿੱਚ ਰਹਿੰਦਾ ਸੀ, ਜਿਸ ਦੀ ਫੋਟੋ ਨੈੱਟ ਪਰ ਪਈ ਹੋਈ ਸੀ। ਫੋਟੋ ਦੇਖ ਕੇ ਸਿਮਰਨ ਜੀ ਉਹ ਪਹਿਚਾਣ ਗਈ। ਹਾਂ ਹਾਂ ਬੇਟਾ, ਇਹੀ ਹੈ ਮੇਰੇ ਬੇਟੇ ਦਾ ਘਰ। ਫਿਰ ਹਸਪਤਾਲ ਦੀ ਫੋਟੋ ਦਿਖਾ ਕੇ ਰਾਜ ਨੇ ਕਨਫਰਮ ਕੀਤਾ।
ਅਤੇ ਸਿਮਰਨ ਜੀ ਨੂੰ ਲੈ ਕੇ ਚੱਲ ਪਿਆ ਉਹਨਾਂ ਨੂੰ ਉਹਨਾਂ ਦੇ ਘਰ ਛੱਡਣ। ਬਿਲਡਿੰਗ ਤਾਂ ਮਿਲ ਗਈ, ਪਰ ਫਲੋਰ ਕਿਹੜਾ ਹੈ, ਫਲੈਟ ਕਿਹੜਾ ਹੈ, ਉਹਨਾਂ ਨੂੰ ਇਸਦਾ ਕੋਈ ਆਈਡੀਆ ਨਹੀਂ ਸੀ। ਪਰ ਰਾਜ ਨੇ ਸਿਕਿਉਰਿਟੀ ਗਾਰਡ ਨੂੰ ਬੁਲਾਇਆ ਅਤੇ ਰਾਜਨ ਦੇ ਨਾਮ ਤੋਂ ਫਲੈਟ ਨੰਬਰ ਪਤਾ ਕੀਤਾ ਅਤੇ ਸਿਮਰਨ ਜੀ ਨੂੰ ਲੈ ਕੇ ਉਹਨਾਂ ਦੇ ਘਰ ਗਿਆ। ਸਿਮਰਨ ਜੀ ਦੀ ਨੂੰਹ ਨੇ ਦਰਵਾਜ਼ਾ ਖੋਲ੍ਹਿਆ ਤਾਂ ਉਹ ਆਪਣੀ ਸੱਸ ਨੂੰ ਗਲੇ ਲਗਾ ਕੇ ਰੋਣ ਲੱਗੀ, "ਮਾਂ, ਤੁਸੀਂ ਠੀਕ ਤਾਂ ਹੋ ਨਾ? ਕੋਈ ਤਕਲੀਫ ਤਾਂ ਨਹੀਂ ਹੋਈ?" ਜਦੀ ਰਾਜ ਬੋਲਿਆ, "ਇਹ ਡਰਾਮਾ ਬੰਦ ਕਰੋ ਅਤੇ ਇਹ ਦੱਸੋ ਕਿ ਤੇਰਾ ਪਤੀ ਕਿੱਥੇ ਹੈ?" ਸਿਮਰਨ ਜੀ ਰਾਜ ਦੀ ਤਰਫ ਦੇਖ ਕੇ ਬੋਲੀ, "ਬੇਟਾ, ਕੈਸੀ ਗੱਲਾਂ ਕਰ ਰਹੇ ਹੋ?" ਰਾਜ ਬੋਲਿਆ, "ਸਹੀ ਕਹਿ ਰਿਹਾ ਹਾਂ ਆਂਟੀ ਜੀ, ਪੁੱਛੋ ਆਪਣੀ ਨੂੰਹ ਨੂੰ, ਇਸੀ ਦੇ ਕਹਿਣੇ ਪਰ ਤੁਹਾਨੂੰ ਛੱਡ ਆਇਆ ਹੋਵੇਗਾ ਉੱਥੇ।" ਸਿਮਰਨ ਜੀ ਦੀ ਨੂੰਹ ਚੁੱਪ ਰਹੀ, ਕਿਉਂਕਿ ਉਹ ਜਾਣਦੀ ਸੀ ਗਲਤੀ ਉਸਦੇ ਪਤੀ ਦੀ ਹੈ। ਉੱਪਰ ਤੋਂ ਰਾਜ ਵਰਦੀ ਵਿੱਚ ਸੀ, ਤਾਂ ਵੈਸੇ ਵੀ ਜ਼ਿਆਦਾ ਨਾ ਬੋਲਣੇ ਵਿੱਚ ਹੀ ਉਸਨੇ ਆਪਣੀ ਭਲਾਈ ਸਮਝੀ। ਅਤੇ ਉੱਧਰ ਰਾਜਨ ਪਾਗਲਾਂ ਦੀ ਤਰ੍ਹਾਂ ਆਪਣੀ ਮਾਂ ਨੂੰ ਲੱਭ ਰਿਹਾ ਸੀ। ਉਸ ਦਾ ਮਨ ਪਛਤਾਵੇ ਨਾਲ ਭਰ ਆਇਆ। ਉਹ ਪੂਰਾ ਦਿਨ ਆਪਣੀ ਮਾਂ ਨੂੰ ਲੱਭ ਰਿਹਾ ਸੀ। ਜਦੀ ਉਸਦੀ ਪਤਨੀ ਦੀ ਕਾਲ ਆਈ, ਉਹ ਬੋਲੀ, "ਸੁਣੋ ਰਾਜਨ, ਤੁਸੀਂ ਹੁਣੇ ਦੇ ਹੁਣੇ ਘਰ ਆ ਜਾਓ।" ਰਾਜਨ ਅੱਜ ਵੈਸੇ ਵੀ ਕੰਮ ਪਰ ਨਹੀਂ ਗਿਆ ਸੀ। ਉਹ ਘਰ ਆਇਆ, ਆਉਂਦੇ ਹੀ ਉਸਨੇ ਦੇਖਿਆ ਕਿ ਦਰਵਾਜ਼ਾ ਉਸਦੀ ਮਾਂ ਨੇ ਖੋਲ੍ਹਿਆ ਹੈ। ਇੱਕ ਪਲ ਨੂੰ ਤਾਂ ਉਹ ਯਕੀਨ ਨਹੀਂ ਕਰ ਪਾਇਆ। ਰਾਜਨ ਆਪਣੀ ਮਾਂ ਨੂੰ ਦੇਖ ਕੇ ਰੋਂਦੇ ਹੋਏ ਉਹਨਾਂ ਦੇ ਪੈਰਾਂ ਵਿੱਚ ਗਿਰ ਗਿਆ, ਆਪਣੀ ਮਾਂ ਨਾਲ ਲਿਪਟ ਗਿਆ ਅਤੇ ਮਾਫੀ ਮੰਗਣ ਲੱਗਾ। ਜਦੀ ਬਾਹਰ ਆਉਂਦਾ ਹੋਇਆ ਰਾਜ ਬੋਲਿਆ, "ਕਿਆ ਡਰਾਮਾ ਕਰਦੇ ਹੋ ਦੋਵੇਂ ਪਤੀ ਪਤਨੀ?" ਉਸਨੇ ਰਾਜਨ ਦਾ ਕਾਲਰ ਫੜਦੇ ਹੋਏ ਕਿਹਾ, "ਜੇਕਰ ਅੱਜ ਦੇ ਬਾਅਦ ਮੈਨੂੰ ਪਤਾ ਚੱਲਿਆ ਕਿ ਤੂੰ ਆਪਣੀ ਮਾਂ ਦੇ ਨਾਲ ਇਹੋ ਜਿਹਾ ਕੁਝ ਵੀ ਕਰਦਾ ਹੈ ਜੋ ਉਹਨਾਂ ਦੇ ਲਈ ਦੁਖਦਾਈ ਹੈ, ਤਾਂ ਮੈਂ ਤੈਨੂੰ ਛੱਡੂੰਗਾ ਨਹੀਂ।" ਸਿਮਰਨ ਜੀ ਕੁਝ ਸਮਝ ਨਹੀਂ ਪਾ ਰਹੀ ਸੀ। ਉਹ ਬੋਲੀ, "ਰਾਜ ਬੇਟਾ, ਇਹ ਤੂੰ ਕਿਆ ਕਰ ਰਿਹਾ ਹੈ?" ਉਦੋਂ ਰਾਜ ਬੋਲਿਆ, "ਆਂਟੀ ਜੀ, ਤੁਹਾਡਾ ਪੁੱਤ ਜਾਣ-ਬੁੱਝ ਕੇ ਤੁਹਾਨੂੰ ਉੱਥੇ ਛੱਡ ਆਇਆ ਸੀ।" ਸਿਮਰਨ ਜੀ ਹੈਰਾਨ ਰਹਿ ਗਈ। ਰਾਜਨ ਦੀ ਤਰਫ ਦੇਖਣ ਲੱਗੀ ਤਾਂ ਰਾਜਨ ਉਹਨਾਂ ਦੇ ਪੈਰਾਂ ਵਿੱਚ ਗਿਰ ਗਿਆ ਅਤੇ ਫੁੱਟ-ਫੁੱਟ ਕੇ ਰੋਣ ਲੱਗਾ, "ਮੈਨੂੰ ਮਾਫ਼ ਕਰ ਦਿਓ ਮਾਂ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਮੈਂ ਆਪਣੇ ਸਵਾਰਥ ਵਿੱਚ ਬਿਲਕੁਲ ਅੰਨ੍ਹਾ ਹੋ ਗਿਆ ਸੀ। ਮੈਨੂੰ ਤੁਹਾਡਾ ਰੋਕਣਾ ਟੋਕਣਾ ਬਹੁਤ ਖਲਣ ਲੱਗਾ ਸੀ।" ਰਾਜ ਬੋਲਿਆ, "ਰੋਕਣਾ ਟੋਕਣਾ ਖਲ ਰਿਹਾ ਸੀ, ਇਹ ਉਹਨਾਂ ਤੋਂ ਪੁੱਛੋ ਜਿਨ੍ਹਾਂ ਨੂੰ ਰੋਕਣੇ ਟੋਕਣੇ ਦੇ ਲਈ ਕੋਈ ਨਹੀਂ ਹੈ।
ਤੁਸੀਂ ਰਾਤ ਨੂੰ ਲੇਟ ਵੀ ਆਓ ਤਾਂ ਸ਼ਾਇਦ ਪਤਨੀ ਖਾਣਾ ਬਣਾਉਣੇ ਦਾ ਆਲਸ ਕਰ ਜਾਏ, ਪਰ ਮਾਂ ਕਦੀ ਤੈਨੂੰ ਭੁੱਖੇ ਪੇਟ ਨਹੀਂ ਸੌਣ ਦੇਵੇਗੀ। ਭਗਵਾਨ ਨੇ ਜੋ ਅਨਮੋਲ ਵਰਦਾਨ ਤੈਨੂੰ ਦਿੱਤਾ ਹੈ, ਉਸ ਦੀ ਕਦਰ ਕਰੋ। ਇਸ ਦੀ ਕੋਈ ਕੀਮਤ ਨਹੀਂ ਹੈ। ਇਹ ਜੋ ਪਿਆਰ ਸਾਨੂੰ ਮਿਲ ਰਿਹਾ ਹੈ, ਅਨਮੋਲ ਹੈ। ਕਿੰਨੇ ਹੀ ਐਸੇ ਬੱਚੇ ਹਨ ਜੋ ਤੜਫਦੇ ਹਨ ਦਿਨ ਰਾਤ, ਪਰ ਉਹਨਾਂ ਨੂੰ ਮਾਤਾ-ਪਿਤਾ ਦਾ ਪਿਆਰ ਨਸੀਬ ਨਹੀਂ ਹੁੰਦਾ। ਰਾਜਨ ਨੂੰ ਆਪਣੀ ਗਲਤੀ ਦਾ ਪਛਤਾਵਾ ਸੀ। ਰਾਜ ਸਿਮਰਨ ਜੀ ਨੂੰ ਇਹ ਕਹਿ ਕੇ ਚਲਾ ਗਿਆ, ਆਂਟੀ ਜੀ, ਮੈਂ ਆਉਂਦਾ ਰਹੂੰਗਾ, ਕੋਈ ਵੀ ਪਰੇਸ਼ਾਨੀ ਹੋਵੇਗੀ ਤਾਂ ਦੱਸਣਾ। ਸਟੋਰੀ ਕਿਵੇਂ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਧੰਨਵਾਦ ਜੀ।